ਦਾ, ਮਹਾਰਾਜਾ ਰਣਜੀਤ ਸਿੰਘ ਦਾ, ਏਕੇ ਦਾ ਰਾਜ, ਧਰਮ ਦਾ ਰਾਜ, ਊਂਚ ਨੀਚ ਜਾਤ ਪਾਤ ਤੋਂ ਪਰੇ ਦਾ ਰਾਜ। ਸੋ ਇਹੋ ਜਿਹਾ ਰਾਜ ਜਿੰਨਾ ਚਿਰ ਲੈ ਕੇ ਨਹੀਂ ਆਇਆ ਤਾਂ ਨੌਜਵਾਨਾਂ ਨੂੰ ਵੀ ਨਸ਼ਿਆਂ ਤੋਂ ਆਪਾਂ ਮੋੜ ਨਹੀਂ ਸਕਦੇ।
ਗੱਜ ਕੇ ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਕਲਗੀਧਰ ਪਾਤਸ਼ਾਹ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।
ਸੋ ਧੰਨਵਾਦ ਕਰਦਾ ਵੀਰ ਲੱਖੇ ਸਿਧਾਣੇ ਦਾ ਚੋਣ ਨਿਸ਼ਾਨ ਬਾਲਟੀ ਆ। ਸੋ ਮੈਨੂੰ ਵੀ ਪੰਚਾਇਤੀ ਚੋਣਾਂ 'ਚ ਚੋਣ ਨਿਸ਼ਾਨ ਬਾਲਟੀ ਮਿਲਿਆ ਸੀ ਤੇ ਪਤਾ ਨਹੀਂ ਲੱਗਦਾ ਸੀ ਵੀ ਇਹਨਾਂ ਨਾਲ ਤੁੱਕ ਕੀ ਜੋੜੂੰ ਬਾਲਟੀ ਨਾਲ, ਵੀ ਕਿਵੇਂ ਵੋਟਾਂ ਮੰਗੂ। ਇੱਕ ਮਾਈ ਕਹਿੰਦੀ, ਕੀ ਮਿਲ ਗਿਆ ਪੁੱਤ ਤੈਨੂੰ ਚੋਣ ਨਿਸ਼ਾਨ? ਮਾ ਮਾਤਾ ਬਾਲਟੀ ਮਿਲ ਗਿਆ। ਕਹਿੰਦੀ, ਇਹ ਤਾਂ ਭਰ ਦਿਆਂਗੇ। ਸੌਂਹ ਲੱਗੇ। ਤੇ ਮੈਂ ਲੋਕਾਂ 'ਚ ਇਹੀ ਕਹਿ ਕੇ ਗਿਆ ਵੀ ਖਾਲੀ ਬਾਲਟੀ ਆ, ਭਰ ਦੋ, ਭਰ ਦੋ। ਹੁਣ ਭਰੋ ਬਾਲਟੀ, ਚੁਣੋ ਇਹੋ ਜਿਹੇ ਪੰਜਾਬ ਦੇ ਯੋਧੇ। ਲੱਖਾ ਅੱਜ ਵੀਰ ਤੁਹਾਨੂੰ ਦੱਸਦਾ, ਪੰਜਾਬ ਦਾ ਨੌਜਵਾਨ ਅੱਜ ਕਿੰਨਾ ਤੁਹਾਡਾ ਜਿਹੜਾ ਖੂਨ ਹੈ, ਪੰਜਾਬ ਦੇ ਨੌਜਵਾਨ ਦਾ ਜਿਹੜਾ ਖੂਨ ਹੈ, ਇਹ ਕਦੇ ਨਾ ਜਾਬਰ ਨਾਲ ਨਹੀਂ ਖੜਦਾ, ਇਹ ਹਮੇਸ਼ਾ ਕਮਜ਼ੋਰ ਨਾਲ ਖੜਦਾ। ਅੱਜ ਕਮਜ਼ੋਰ ਹੋ ਗਏ ਸਿੱਖ, ਤਾਂ ਅਸੀਂ ਖੜੇ ਆ ਸਰਦਾਰ ਸਿਮਰਨਜੀਤ ਸਿੰਘ ਮਾਨ ਨਾਲ। ਸੋ ਅੱਜ ਜੇ ਮੈਂ ਆਪਦੀ ਗੱਲ ਕਰਾਂ ਤੇ ਮੈਂ ਇਹਨਾਂ ਲਾਹਣਤੀਆਂ ਦੇ ਝਾੜੂ ਵਾਲਿਆਂ ਦੇ ਥੱਲੇ ਲੱਗ ਕੇ ਆਪਦੀ ਸਰਪੰਚੀ ਨਹੀਂ ਬਹਾਲ ਰੱਖ ਸਕਦਾ ਸੀ। ਨਾ ਤਾਂ ਮੇਰੇ ਬਾਰਾਂ ਪਰਚੇ ਹੁੰਦੇ, ਨਾ ਮੇਰਾ ਪੈਸਾ ਖੁਰਦ-ਬੁਰਦ ਹੁੰਦਾ, ਪਰ ਨਹੀਂ, ਆ ਇਹੀ ਸਾਡੀ ਮੰਗ ਆ ਵੀ ਅਸੀਂ ਸਹੀ ਰਾਹ ਤੇ ਪੈ ਗਏ, ਅਸੀਂ ਮਾੜੇ ਨਾਲ ਖੜ ਰਹੇ ਹਾਂ ਅੱਜ, ਜਿਹੜਾ ਮਾੜਾ ਹੋ ਗਿਆ। ਸੋ ਇਹ ਜ਼ਾਬਰ ਜ਼ੁਲਮੀ ਨੇ, ਇਹ ਤਾਂ ਤੁਹਾਡੀਆਂ ਕਦਰਾਂ ਕੀਮਤਾਂ ਚ ਦੱਸ ਦੋ ਪੰਜਾਬ ਜੀ ਫਿੱਟ ਪੈਂਦਾ? ਰਾਘਵ ਚੱਢੇ ਵਰਗੇ। ਉਹ ਪਰਨੀਤੀ ਚੋਪੜਾ ਨਾਲ ਉਹਦੀ ਘਰ ਵਾਲੀ ਨਾਲ ਫੋਟੋ ਕਰਾਉਂਦਾ, ਮੈਨੂੰ ਤਾਂ ਦੋਨਾਂ ਚੋਂ ਇਹ ਨਹੀਂ ਪਤਾ ਵੀ ਇਹ ਚ ਰਾਘਵ ਚੱਢਾ ਕਿਹੜਾ ਸਾਲਾ, ਇਹ ਚ ਪਰਨੀਤੀ ਕਿਹੜੀ ਹੈ। ਇਹੋ ਜਿਹੇ ਲੋਕ ਸਾਡੇ ਸਿਰਾਂ ਤੇ ਬਿਠਾਤੇ, ਗਲਤੀ ਹੋ ਗਈ, ਮਲਵਈ ਆ ਆਪਾਂ ਤੇ ਬੜੇ ਭੋਲੇ ਆ, ਇਹ ਗਲਤੀ ਨੂੰ ਹੁਣ ਸੁਧਾਰ ਵੀ ਲਵਾਂਗੇ। ਸੋ ਧੰਨਵਾਦ ਕਰਦਾ ਤੇ ਆਸ ਕਰਦਾ ਵੀ ਸਾਰੀਆਂ ਵੋਟਾਂ ਤੁਸੀਂ ਬਾਲਟੀ ਨੂੰ ਪਾਓਗੇ। ਨਾਰੇ ਲਾਉਣਾ, ਜਵਾਬ ਜ਼ਰੂਰ ਦਿਓ। ਰਾਜ ਕਰੇਗਾ, ਰਾਜ ਕਰੇਗਾ, ਪੰਥ ਕੀ, ਪੰਥ ਕੀ।